Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ-ਬਹੁਤ ਸਵਾਗਤ। ਡੋਨਲਡ ਟਰੰਪ ਨੇ ਆਪਣੀ ਅਗਲੀ ਪਿਕ ਆਪਣੇ ਅਹੁਦਿਆਂ ਦੇ ਵਿੱਚ ਬ੍ਰੈਂਡਨ ਕਾਰ ਦਾ ਨਾਂ ਸ਼ਾਮਲ ਕੀਤਾ। ਇਹਨਾਂ ਦੀ ਅਪਾਇੰਟਮੈਂਟ ਕੀਤੀ ਗਈ ਆ ਜਿਹੜੀ ਪ੍ਰੈਜ਼ੀਡੈਂਟ ਇਲੈਕਟ ਵੱਲੋਂ ਚੇਅਰਮੈਨ ਫੈਡਰਲ ਜਿਹੜੀ ਕਮਿਊਨੀਕੇਸ਼ਨ ਕਮਿਸ਼ਨ ਦੇ, ਐਫ ਸੀ ਸੀ ਇਹਨੂੰ ਕਹਿੰਦੇ ਆ। ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਅਸੀਂ ਇਹ ਖਬਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਡੋਨਲਡ ਟਰੰਪ ਦੀ ਇਹਨਾਂ ਦੇ ਪਿਕ ਦੇ ਉੱਤੇ ਉਹਨਾਂ ਨੇ ਆਪਣੇ ਸਟੈਂਡ ਵੀ ਸਪਸ਼ਟ ਕੀਤੇ ਆ। ਅੱਜ ਦੀ ਸੂਚਨਾ ਅਨੁਸਾਰ ਡੋਨਲਡ ਟਰੰਪ ਨੇ ਫੈਡਰਲ ਕਮਿਊਨੀਕੇਸ਼ਨ ਕਮਿਸ਼ਨ ਦੇ ਚੇਅਰਮੈਨ ਬ੍ਰੈਂਡਨ ਕਾਰ ਨੂੰ ਬਣਾਉਣ ਦਾ ਫੈਸਲਾ ਕੀਤਾ। ਜਨਵਰੀ ਦੇ ਵਿੱਚ ਜਦੋਂ ਇਹ ਆਪਣੇ ਅਹੁਦੇ ਦੀ ਅਹੁਦਾ ਸੰਭਾਲਣਗੇ, ਉਹਦੇ ਤੋਂ ਬਾਅਦ ਫੈਡਰਲ ਕਮਿਊਨੀਕੇਸ਼ਨ ਕਮਿਸ਼ਨ ਦਾ ਚੇਅਰਮੈਨ ਬ੍ਰੈਂਡਨ ਕਾਰ ਨੂੰ ਲਾਇਆ ਜਾਊਗਾ। ਬ੍ਰੈਂਡਨ ਕਾਰ ਕਈ ਕਾਰਨਾਂ ਕਰਕੇ ਚਰਚਾ ਦੇ ਵਿੱਚ ਨੇ। ਖਾਸ ਤੌਰ ਦੇ ਉੱਤੇ ਹੁਣ ਜਿਹੜਾ ਸਰਕਾਰ ਦਾ ਕੰਟਰੋਲ ਆ, ਜਿਹੜੇ ਰੈਗੂਲੇਸ਼ਨਸ ਨੇ, ਉਹਨਾਂ ਨੂੰ ਨੈਟਵਰਕ ਮੀਡੀਆ ਜਿਹੜਾ ਟੀਵੀ, ਰੇਡੀਓ, ਇਹਦੇ ਉੱਤੇ ਤਾਂ ਲਾਗੂ ਕੀਤਾ ਜਾਊਗਾ, ਪਰ ਇਸ ਵੇਲੇ America ਦੇ ਵਿੱਚ ਇਸ਼ੂ ਜਿਹੜੀਆਂ ਵੱਡੀਆਂ ਕੰਪਨੀਆਂ ਨੇ, ਵੱਡੇ ਟੈਕ ਜਾਇੰਟਸ ਨੇ, ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਕੰਟਰੋਲ ਕਰਨ ਦਾ ਜਾਂ ਰੈਗੂਲੇਸ਼ਨਸ ਉਹਨਾਂ ਦੇ ਉੱਤੇ ਲਾਉਣ ਦੀ ਗੱਲਬਾਤ ਇਸ ਵੇਲੇ ਵੱਡਾ ਜਿਹੜਾ ਇਸ਼ੂ ਹੋਊਗਾ ਤੇ ਉਹਨੂੰ ਇੱਕ ਇਹਨੂੰ ਐਡਰੈਸ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ। ਜਿਹੜੇ ਰੈਗੂਲੇਟਰੀ ਫੋਕਸ ਆ, ਕਾਰ ਦਾ ਪਲਾਨ ਕੀ ਹੋਊਗਾ ਕਿ ਜਿਹੜੀ ਇਹਨੂੰ ਐਕਸਪੈਂਡ ਕਰਨਾ ਫੈਡਰਲ ਕਮਿਊਨੀਕੇਸ਼ਨ ਕਮਿਸ਼ਨ ਨੂੰ, ਇਹਦੀ ਜਿਹੜੀ ਭੂਮਿਕਾ ਆ, ਇਹਦਾ ਜਿਹੜਾ ਰੋਲ ਆ, ਉਹਨੂੰ ਟੈਕ ਕੰਪਨੀਆਂ ਨੂੰ ਟਾਰਗੇਟ ਕਰਨ ਦੇ ਲੱਗੇ, ਜਿਵੇਂ ਐਪਲ ਆ, ਇੰਸਟਾਗ੍ਰਾਮ, ਫੇਸਬੁੱਕ ਜਿਹੜੀ ਮੈਟਾ ਇਹਦੀ ਪੇਰੈਂਟ ਕੰਪਨੀ ਆ, ਗੂਗਲ ਆ, ਮਾਈਕਰੋਸਾਫਟ ਆ, ਇਹਨਾਂ ਸਾਰੀਆਂ ਦੇ ਉੱਤੇ ਕੰਟਰੋਲ ਕਿੱਦਾਂ ਕੀਤਾ ਜਾਵੇ, ਕਿਉਂਕਿ ਮੀਡੀਆ ਦਾ ਰੋਲ ਪਿਛਲੇ ਸਮੇਂ ਦੇ ਵਿੱਚ ਬਦਲ ਗਿਆ। ਪਹਿਲਾਂ ਬਹੁਗਿਣਤੀ ਲੋਕ ਟੀਵੀ, ਰੇਡੀਓ, ਅਖਬਾਰਾਂ ਦੇ ਰਾਹੀਂ ਖਬਰ ਲੈਂਦੇ ਸੀ, ਪਰ ਹੁਣ ਜਿਹੜੀਆਂ ਇਹਨਾਂ ਕੰਪਨੀਆਂ ਦਾ ਵੀ ਇੱਕ ਰੋਲ ਆ ਕਿਸੇ ਨਾ ਕਿਸੇ ਤਰ੍ਹਾਂ ਚੀਜ਼ਾਂ ਨੂੰ ਇੱਧਰ ਉੱਧਰ ਕਰਨ ਦੇ ਵਿੱਚ। ਸੋ ਹੁਣ ਬ੍ਰੈਂਡਨ ਕਾਰ, ਜਿਹੜੇ ਕਿ ਰਾਸ਼ਟਰਪਤੀ ਇਲੈਕਟ ਡੋਨਲਡ ਟਰੰਪ ਨੇ ਅਪੁਆਇੰਟ ਕੀਤੇ ਆ, ਕਰਨੇ ਆ, ਉਹਨਾਂ ਨੂੰ ਪਿਕ ਕਰ ਲਿਆ ਆ, ਉਹ ਇਹਨਾਂ ਕੰਪਨੀਆਂ ਦੇ ਉੱਤੇ ਆਪਣੇ ਰੈਗੂਲੇਸ਼ਨਸ ਜਾਂ ਆਪਣੀ ਜਿਹੜੀ ਸਾਰੀ ਗੱਲਬਾਤ ਉਹਨੂੰ ਲਾਗੂ ਕਰਨ ਦੀ ਕੋਸ਼ਿਸ਼ ਕਰਨਗੇ। ਇਹਦੇ ਪਿੱਛੇ ਪ੍ਰੋਜੈਕਟ ਦੋ ਹਜ਼ਾਰ ਪੱਚੀ ਦਾ ਜ਼ਿਕਰ ਵੀ ਆਉਂਦਾ। ਬ੍ਰੈਂਡਨ ਕਾਰ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਇਸ ਪਾਸੇ ਵੀ ਜਾਂਦੀ ਆ, ਜਿਹੜਾ ਕੰਜ਼ਰਵੇਟਿਵ ਦਾ ਪ੍ਰੋਜੈਕਟ ਦੋ ਹਜ਼ਾਰ ਪੱਚੀ ਆ, ਉਹਦੇ ਵਿੱਚ ਜਿਹੜੇ ਵੱਡੇ ਨਾਂ ਨੇ ਉਹਨਾਂ ਦੇ ਵਿੱਚ ਇੱਕ ਬ੍ਰੈਂਡਨ ਕਾਰ ਦਾ ਨਾਂ ਆ। ਜਿਹੜੀਆਂ ਟੈਕ ਕੰਪਨੀਆਂ ਦੇ ਉੱਤੇ ਅਥਾਰਟੀਜ਼ ਦੇ ਲਈ ਸਟਰੋਂਗਰ ਮੈਜਰਸ ਹੋਣਗੇ ਇਹਨਾਂ ਸਾਰੀਆਂ ਦੇ ਉੱਤੇ, ਕਿਉਂਕਿ ਮੀਡੀਆ ਦੇ ਬਾਇਸ ਹੋਣ ਦੇ ਉੱਤੇ America ਦੇ ਵਿੱਚ ਹਮੇਸ਼ਾ ਹੀ ਸਵਾਲ ਉੱਠਦੇ ਆ ਕਿ ਜਿਹੜੇ ਇਹ ਕਹਿੰਦੇ ਆ ਕਿ ਇਹਨਾਂ ਦੇ ਸਵਾਲ ਜਿਹੜੇ ਹੋਣੇ ਚਾਹੀਦੇ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੇ ਐਕਸਪਰਟ ਨੇ ਉਹ ਇਹ ਵੀ ਕਹਿ ਰਹੇ ਆ ਕਿ ਜਿਹੜਾ ਬ੍ਰੈਂਡਨ ਕਾਰ ਆ, ਇਹਦੇ ਕੋਲੇ ਜਿਹੜੀ ਲੀਗਲ ਅਥਾਰਟੀ ਕੀ ਹੋਊਗੀ ਇਹਦੇ ਕੁਝ ਪ੍ਰਪੋਜ਼ਲਸ ਦੇ ਲਈ, ਕਿਉਂਕਿ ਸਾਰਾ ਕੁਝ ਇਹਨਾਂ ਦਾ ਫੈਸਲਾ ਜਿਹੜਾ ਉਹਨੇ ਕਾਂਗਰਸ ਨੇ ਕਰਨਾ ਹੁੰਦਾ, ਪਰ ਇਸ ਵੇਲੇ ਕਾਂਗਰਸ ਦੇ ਵਿੱਚ ਵੀ ਰਿਪਬਲਿਕਨ ਨੇ। ਸੋ ਦੇਖੋ ਕਿਸ ਤਰੀਕੇ ਨਾਲ ਇਹਨਾਂ ਦਾ ਜਿਹੜਾ ਫੈਸਲਾ ਹੁੰਦਾ। ਟਰੰਪ ਦੀ ਬਹੁਤ ਜ਼ਬਰਦਸਤ ਸਪੋਰਟ ਆ ਇਹਨਾਂ ਨੂੰ ਤੇ ਇਹਨਾਂ ਦੀ ਟਰੰਪ ਨੂੰ ਬਹੁਤ ਜ਼ਬਰਦਸਤ ਸਪੋਰਟ ਸੀ। ਉਹਨਾਂ ਦੇ ਵਫਾਦਾਰਾਂ ਦੇ ਵਿੱਚੋਂ ਇੱਕ ਬ੍ਰੈਂਡਨ ਕਾਰ ਦਾ ਨਾਂ ਸਾਹਮਣੇ ਆਉਂਦਾ ਹੈ। ਸੋ ਫੈਸਲਾ ਹੁਣ ਕਾਂਗਰਸ ਕਰੂਗੀ ਕਿ ਜਿਹੜੀਆਂ ਇਹ ਪਾਲਿਸੀਜ਼ ਲੈ ਕੇ ਆਉਂਦੇ ਆ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਲਾਗੂ ਕੀਤਾ ਜਾਂਦਾ ਆ। ਇਹ ਪਹਿਲਾਂ ਜਿਹੜੇ ਬ੍ਰੈਂਡਨ ਕਾਰ ਨੇ, ਇਹ ਸਪੋਰਟ ਕਰਦੇ ਰਹੇ ਆ ਨਿਊਟਰੈਲਿਟੀ, ਜਿਹੜੀ ਰਿਪਬਲਿਕਨ ਜਿਹੜਾ ਲੀਡ ਕਰ ਰਿਹਾ ਸੀ ਇਹਨੂੰ ਇਹਨੂੰ ਐਫ ਸੀ ਸੀ ਨੂੰ, ਉਹਦੇ ਉੱਤੇ ਜਿਹੜੀ ਗੱਲਬਾਤ ਚੱਲਦੀ ਰਹੀ ਆ। ਐਲਨ ਮਸਕ ਦੇ ਨਾਲ ਬਹੁਤ ਨੇੜੇ ਦਾ ਕਨੈਕਸ਼ਨ ਆ। ਜਿਹੜੇ ਬ੍ਰੈਂਡਨ ਕਾਰ ਨੇ, ਇਹ ਐਲਨ ਮਸਕ ਦੀ ਫਿਲਾਸਫੀ, ਉਹਨਾਂ ਦੀ ਥਾਟ ਦੇ ਨਾਲ ਬਹੁਤ ਨੇੜਿਓਂ ਅਲਾਈਨ ਕਰਦੇ ਨੇ, ਉਹਨਾਂ ਦੇ ਨਾਲ ਇਕਸੁਰਤਾ ਰੱਖਦੇ ਨੇ। ਬਾਈਡਨ ਐਡਮਿਨਿਸਟ੍ਰੇਸ਼ਨ ਦੇ ਵਿੱਚ ਜਦੋਂ ਇਹਨਾਂ ਦੇ ਸਟਾਰ ਲਿੰਕ ਦੇ ਉੱਤੇ ਸਵਾਲ ਉੱਠੇ ਸੀ ਐਲਨ ਮਸਕ ਦੇ, ਤਾਂ ਉਸ ਵੇਲੇ ਬ੍ਰੈਂਡਨ ਕਾਰ ਵੀ ਉਸ ਸੁਰ ਦੇ ਵਿੱਚ ਬੋਲ ਰਹੇ ਸੀ। ਹੁਣ ਖਾਸ ਤੌਰ ਦੇ ਉੱਤੇ ਜਿਹੜਾ ਜ਼ੋਰ ਇਹ ਦੇਣਗੇ ਰੂਰਲ America ਦੇ ਵਿੱਚ ਇੰਟਰਨੈਟ ਦੇ ਉੱਤੇ, ਜਿਹੜੇ ਰੂਰਲ ਏਰੀਆਜ਼ ਨੇ ਉਹਨਾਂ ਨੂੰ, ਉਹਨਾਂ ਦੀ ਜਿਹੜੀ ਇਕਨੋਮਿਕ ਗਰੋਥ ਜਾਂ ਉੱਥੇ ਜਿਹੜੀ ਮਸਲੇ ਆ ਉਹਨੂੰ ਕਿਸ ਤਰ੍ਹਾਂ ਜਿਹੜਾ ਫੋਕਸ ਕੀਤਾ ਜਾਊਗਾ, ਇੰਪੈਕਟ ਬਹੁਤ ਵੱਡਾ ਪਊਗਾ। ਸੋ ਇਹਦਾ ਜਿਹੜਾ ਐਫ ਸੀ ਸੀ ਦਾ ਇਨਫਲੂਐਂਸ ਆ ਕੰਪਨੀਆਂ ਦੇ ਉੱਤੇ ਪ੍ਰੈਸ਼ਰ ਪਾਉਣ ਦੇ ਲਈ, ਉਹਨਾਂ ਨੂੰ ਜਿਹੜੀ ਰੈਗੂਲੇਸ਼ਨਸ ਆ ਉਹਨਾਂ ਨੂੰ ਲਾਗੂ ਕਰਨ ਦੇ ਲਈ ਬਹੁਤ ਜ਼ਬਰਦਸਤ ਇਹਨਾਂ ਦਾ ਰੋਲ ਆਉਣ ਵਾਲੇ ਸਮੇਂ ਦੇ ਵਿੱਚ ਦੱਸਿਆ ਜਾ ਰਿਹਾ। ਮੀਡੀਆ ਬਿਨਾਂ ਸ਼ੱਕ ਸ਼ੁਰੂ ਤੋਂ ਹੀ ਕੁਝ ਖੱਬੇ ਪੱਖੀ ਰਿਹਾ, ਕੁਝ ਸੱਜੇ ਪੱਖੀ ਰਿਹਾ, ਪਰ ਉਸ ਮੀਡੀਆ ਤੋਂ ਬਿਨਾਂ ਹੁਣ ਜਿਹੜਾ ਫੈਡਰਲ ਕਮਿਊਨੀਕੇਸ਼ਨ ਕਮਿਸ਼ਨ ਆ, ਇਹ ਦੂਜੀਆਂ ਵੱਡੀਆਂ ਕੰਪਨੀਆਂ ਉੱਤੇ ਵੀ ਆਪਣੇ ਇਸ ਤਰੀਕੇ ਨਾਲ ਦੇਖੂਗਾ। ਅਗਲੀ ਗੱਲਬਾਤ ਦੋਸਤੋ ਯੂਕਰੇਨ ਤੇ ਰੂਸ ਦੀ ਲੜਾਈ ਨੂੰ ਲੈ ਕੇ। ਰੂਸ ਤੇ ਯੂਕਰੇਨ ਦੀ ਲੜਾਈ ਦੇ ਵਿੱਚ ਤੁਹਾਨੂੰ ਪਤਾ ਕਿ ਕਿੰਨਾ ਸਮਾਂ ਇਹਨੂੰ ਚੱਲਦੀ ਨੂੰ ਹੋ ਗਿਆ ਤੇ ਇਸ ਲੜਾਈ ਹਜੇ ਵੀ ਕਿਸੇ ਸਿਰੇ ਕੰਡੇ ਨਹੀਂ ਲੱਗ ਰਹੀ। ਲੜਾਈ ਬੜੀ ਸਪਸ਼ਟ ਆ। ਰੂਸ ਯੂਕਰੇਨ ਦੀ ਲੜਾਈ ਹੁਣ ਹੋਰ ਵੀ ਜ਼ਿਆਦਾ ਸਪਸ਼ਟ ਹੋ ਚੁੱਕੀ ਆ ਜਦੋਂ ਦਾ ਨਾਰਥ ਕੋਰੀਆ ਰੂਸ ਦੀ ਹਮਾਇਤ ਦੇ ਉੱਤੇ ਸਿੱਧਾ ਸਿੱਧਾ ਆਇਆ, ਉਹਨਾਂ ਦੇ ਫੌਜੀ ਉੱਥੇ ਆ ਗਏ ਆ। ਇਹਦੇ ਤੋਂ ਬਾਅਦ America ਦੇ ਰਾਸ਼ਟਰਪਤੀ ਜੋ ਬਾਈਡਨ ਨੇ ਆ ਥੋੜੇ ਦਿਨ ਪਹਿਲਾਂ ਫੈਸਲਾ ਕੀਤਾ ਕਿ ਜਿਹੜੀਆਂ ਲੌਂਗ ਰੇਂਜ ਮਿਜ਼ਾਈਲਸ ਨੇ ਉਹਨਾਂ ਨੂੰ ਰੂਸ ਦੇ ਵਿਰੁੱਧ ਯੂਕਰੇਨ ਵਰਤੇ, ਉਹ ਮਿਜ਼ਾਈਲਸ ਜਿਹੜੀਆਂ America ਨੇ ਯੂਕਰੇਨ ਨੂੰ ਦਿੱਤੀਆਂ ਤਾਂ ਕਿ ਰੂਸ ਦੇ ਅੰਦਰ ਤੱਕ ਜਾ ਕੇ ਜਿਹੜਾ ਡੀਪਰ ਸਟ੍ਰਾਈਕਸ ਉੱਥੇ ਕੀਤੀਆਂ ਜਾ ਸਕਣ। ਇਹ ਬਹੁਤ ਵੱਡਾ ਫੈਸਲਾ ਆ। ਬਿਨਾਂ ਸ਼ੱਕ ਜਿਹੜੇ ਨਾਰਥ ਕੋਰੀਅਨ ਟਰੂਪਸ ਉੱਥੇ ਰਸ਼ੀਆ ਦੇ ਵਿੱਚ ਨੇ ਡਿਪਲੋਏ ਕੀਤੇ ਗਏ ਨੇ, ਉਹ ਵੀ ਬਹੁਤ ਵੱਡਾ ਮੁੱਦਾ ਆ। ਪਰ America ਦੇ ਵਿੱਚ ਰਾਜਨੀਤਿਕ ਸਥਿਤੀ ਬਦਲ ਰਹੀ ਆ, ਜੋ ਬਾਈਡਨ ਜਾ ਰਹੇ ਨੇ, ਡੋਨਲਡ ਟਰੰਪ ਆ ਰਹੇ ਨੇ। ਜਦੋਂ ਡੋਨਲਡ ਟਰੰਪ ਆਉਂਦੇ ਆ, ਉਹਨਾਂ ਦੀ ਪਾਲਿਸੀ ਦੇ ਵਿੱਚ ਹੋ ਸਕਦਾ ਤਬਦੀਲੀ ਹੋ ਸਕੇ, ਹੋ ਸਕਦਾ ਉਹ ਯੂਕਰੇਨ ਦੀ ਉਸ ਤਰੀਕੇ ਨਾਲ ਸਪੋਰਟ ਨਾ ਕਰਨ ਜਿਸ ਤਰੀਕੇ ਦੇ ਨਾਲ ਬਾਈਡਨ ਐਡਮਿਨਿਸਟ੍ਰੇਸ਼ਨ ਨੇ ਕੀਤੀ ਆ। ਨੈਟੋ ਵੀ ਇਸ ਗੱਲ ਦੇ ਉੱਤੇ ਡਿਵਾਈਡਡ ਆ। ਨੈਟੋ ਦੇ ਕੁਝ ਮੁਲਕ ਇਹ ਕਹਿੰਦੇ ਆ ਕਿ ਸਾਨੂੰ ਡਟ ਕੇ ਯੂਕਰੇਨ ਦੇ ਨਾਲ ਖੜੇ ਹੋਣਾ ਚਾਹੀਦਾ, ਜਿੰਨਾ ਅਸਲਾ ਉਹਨਾਂ ਨੂੰ ਦਿੱਤਾ ਜਾ ਸਕਦਾ, ਜਿੰਨੀ ਉਹਨਾਂ ਨੂੰ ਖੁੱਲ੍ਹ ਦਿੱਤੀ ਜਾ ਸਕਦੀ ਦੇਣੀ ਚਾਹੀਦੀ। ਉੱਥੇ ਕੁਝ ਮੁਲਕ ਇਹ ਕਹਿੰਦੇ ਆ ਵੀ ਜੇ ਤੁਸੀਂ ਇਹਨਾਂ ਨੂੰ ਜ਼ਿਆਦਾ ਹਥਿਆਰ ਵਰਤਣ ਦੀ ਆਗਿਆ ਦਿਓਗੇ, ਜਿਵੇਂ ਕਿ ਜੋ ਬਾਈਡਨ ਨੇ ਲੌਂਗ ਰੇਂਜ ਦੀਆਂ ਮਿਜ਼ਾਈਲਸ ਵਰਤਣ ਦੀ ਆਗਿਆ ਦਿੱਤੀ ਆ, ਉਹਦੇ ਨਾਲ ਉਹ ਵੀ ਉਲਟਾ ਵਾਰ ਕਰਨਗੇ, ਨੁਕਸਾਨ ਜ਼ਿਆਦਾ ਹੋਊਗਾ। ਔਰ ਇਹੀ ਕੁਝ ਹੋ ਰਿਹਾ। ਜਿਹੜੀਆਂ ਡਰੋਨ ਸਟ੍ਰਾਈਕਸ ਰੂਸ ਇੱਧਰਲੇ ਪਾਸੇ ਕਰ ਰਹੀਆਂ, ਉਹਦੇ ਵਿੱਚ ਸਿਵਿਲੀਅਨ ਵੀ ਮਾਰੇ ਜਾ ਰਹੇ ਆ। ਯੂਕਰੇਨ ਦੇ ਪ੍ਰੈਜ਼ੀਡੈਂਟ ਵਲਾਦੀਮੀਰ ਜ਼ੈਲੈਂਸਕੀ ਨੇ ਇਸ ਗੱਲ ਨੂੰ ਜੀ ਆਇਆਂ ਕਿਹਾ, ਇਸ ਗੱਲ ਦਾ ਸਵਾਗਤ ਕੀਤਾ ਤੇ ਉਹ ਕਹਿੰਦੇ ਵੀ ਸਾਨੂੰ ਜਿਹੜਾ ਜਿਹੜੀ ਮਤਲਬ ਜਿਹਨੂੰ ਕਹਿੰਦੇ ਹੁੰਦੇ ਆ ਵੀ ਆਪ ਹੁਣ ਹਥਿਆਰ ਹੀ ਬੋਲਣਗੇ, ਅਸੀਂ ਕੁਝ ਨਹੀਂ ਬੋਲਣਾ, ਕਿ "Missiles will speak for themselves", ਜਿਹੜੀ ਉਹਨਾਂ ਨੇ ਅਸਲ ਦੇ ਵਿੱਚ ਇਹ ਵਾਕ ਵਰਤਿਆ ਹੈ, ਬਹੁਤ ਡੂੰਘੇ ਅਰਥ ਨੇ। ਰਸ਼ੀਅਨ ਇਨਫਰਾਸਟ੍ਰਕਚਰ ਨੂੰ ਟਾਰਗੇਟ ਕੀਤਾ ਜਾ ਰਿਹਾ ਸਿੱਧਾ ਸਿੱਧਾ, ਜਿਹੜੀਆਂ ਮਿਜ਼ਾਈਲਸ ਨੇ ਉਹਨੂੰ ਸਿੱਧਾ ਸਿੱਧਾ ਉਹਨਾਂ ਦੇ ਅੰਦਰ ਤੱਕ ਜਾ ਕੇ ਉਹਨਾਂ ਦੇ ਸਾਰੇ, ਕਿਉਂਕਿ ਮੂਹਰੇ ਠੰਡ ਆ ਰਹੀ ਹੈ ਹੁਣ, ਉਹਨਾਂ ਦੇ ਜਿਹੜੇ ਐਨਰਜੀ ਦੇ ਉਹ ਐਨਰਜੀ ਇਨਫਰਾਸਟ੍ਰਕਚਰ ਆ, ਉਹ ਢਾਂਚੇ ਨੂੰ ਟਾਰਗੇਟ ਕੀਤਾ ਜਾ ਰਿਹਾ। ਰਸ਼ੀਆ ਵਾਪਸ ਇਹਨਾਂ ਦੇ ਉੱਤੇ ਡਰੋਨ ਸਟ੍ਰਾਈਕਸ ਕਰ ਰਿਹਾ ਜਿਹੜੇ ਪਾਵਰ ਇਨਫਰਾਸਟ੍ਰਕਚਰਸ ਦੇ ਉੱਤੇ, ਤੇ ਇੱਥੋਂ ਤੱਕ ਕਿ ਸਿਵਿਲੀਅਨ ਵੀ ਇੱਥੋਂ ਦੇ ਮਾਰੇ ਜਾ ਰਹੇ ਆ। ਨਾਟੋ, ਜਿੱਦਾਂ ਪਹਿਲਾਂ ਦੱਸਿਆ ਕਿ ਇਸ ਗੱਲ ਦੇ ਉੱਤੇ ਸਪਸ਼ਟ ਰੂਪ ਦੇ ਵਿੱਚ ਡਿਵਾਈਡਡ ਨੇ। ਨਾਰਥ ਕੋਰੀਆ ਦੀ ਸਪੋਰਟ ਸਿੱਧੀ ਰਸ਼ੀਆ ਨੂੰ ਆ। ਨਾਰਥ ਕੋਰੀਆ ਆਪਣੇ ਟਰੂਪਸ ਵੀ ਦੇ ਰਿਹਾ ਆ, ਜਿਹੜਾ ਅਸਲਾ ਵੀ ਦੇ ਰਿਹਾ ਆ ਤੇ ਹਰ ਤਰੀਕੇ ਦੇ ਨਾਲ ਉਹਨਾਂ ਦੀ ਮਦਦ ਕਰ ਰਿਹਾ ਹੈ। ਦੁਨੀਆ ਦੇ ਵਿੱਚ ਸਪਸ਼ਟ ਤੌਰ ਦੇ ਉੱਤੇ ਦੋ ਧਿਰਾਂ ਬਣਦੀਆਂ ਜਾ ਰਹੀਆਂ, ਇੱਕ ਪਾਸੇ ਰੂਸ, ਚਾਈਨਾ, ਨਾਰਥ ਕੋਰੀਆ, ਦੂਜੇ ਪਾਸੇ ਯੂਕਰੇਨ, ਯੂਰਪ, America ਤੇ ਜਿੰਨੇ ਵੀ ਨਾਟੋ ਦੇ ਮੁਲਕ ਨੇ। ਡੋਨਲਡ ਟਰੰਪ ਦੇ ਆਉਣ ਨਾਲ ਇਸ ਪਾਲਿਸੀ ਦੇ ਵਿੱਚ ਕੀ ਤਬਦੀਲੀ ਹੁੰਦੀ ਹੈ, ਕੀ ਹੁੰਦਾ, ਉਹ ਦੇਖਣ ਵਾਲੀ ਗੱਲਬਾਤ ਹੋਊਗੀ। ਪਰ ਇਸ ਵੇਲੇ ਜਿਹੜਾ ਬਹੁਤ ਸਪਸ਼ਟ ਰੂਪ ਦੇ ਵਿੱਚ ਇਹ ਲੜਾਈ ਤੇਜ਼ ਹੁੰਦੀ ਨਜ਼ਰ ਆ ਰਹੀ ਹੈ ਤੇ ਜਿਹਦੇ ਨਾਲ ਬਿਨਾਂ ਸ਼ੱਕ ਹੋਰ ਤਬਾਹੀ ਤੇ ਦੁਨੀਆ ਦੀ ਸਾਰੀ ਇਕਨੋਮੀ ਦੇ ਉੱਤੇ, ਦੁਨੀਆ ਦੇ ਸਾਰੇ ਢਾਂਚੇ ਦੇ ਉੱਤੇ ਜਿਹੜਾ ਅਸਰ ਆ, ਉਹ ਕਾਫੀ ਜ਼ਿਆਦਾ ਪੈਣ ਦੀ ਸੰਭਾਵਨਾ ਆ। ਅਗਲੀ ਗੱਲਬਾਤ ਪੋਪ ਫਰਾਂਸਿਸ ਦਾ ਇੱਕ ਬਿਆਨ। ਪੋਪ ਫਰਾਂਸਿਸ ਨੇ ਇਹ ਕਿਹਾ ਆ ਕਿ ਜਿਹੜੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ, ਇਜ਼ਰਾਈਲ ਨੇ ਜੋ ਕੁਝ ਗਾਜ਼ਾ ਦੇ ਉੱਤੇ ਕੀਤਾ, ਕੀ ਉਹਨੂੰ ਜੈਨੋਸਾਈਡ ਵਜੋਂ ਕੁਆਲੀਫਾਈ ਕੀਤਾ ਜਾ ਸਕਦਾ ਆ? ਇਹਦੀ ਜਿਹੜੀ ਕਾਨੂੰਨਨ ਪਰਿਭਾਸ਼ਾ ਕੀ ਹੋਣੀ ਚਾਹੀਦੀ? ਇੱਕ ਤੇ ਇਹ ਆ ਵੀ ਦੋਹਾਂ ਦੀ ਲੜਾਈ ਲੱਗੀ ਹੈ ਇਸ ਵੇਲੇ ਇਜ਼ਰਾਈਲ ਦੀ ਤੇ ਇਹਨਾਂ ਦੇ ਨਾਲ। ਇਜ਼ਰਾਈਲ ਨੇ ਹਮਲਾ ਕੀਤਾ, ਉਹ ਕਹਿੰਦੇ ਅਸੀਂ ਆਪਣੇ ਬਚਾਅ ਲਈ ਕੀਤਾ, ਨੁਕਸਾਨ ਗਾਜ਼ਾ ਦੇ ਉੱਤੇ ਬਹੁਤ ਹੋਇਆ। ਕੁਝ ਜਿਹੜੇ ਲੋਕ ਨੇ ਵੱਡੇ ਪੱਧਰ ਦੇ ਉੱਤੇ ਇਹਨੂੰ ਜੈਨੋਸਾਈਡ ਕਹਿ ਰਹੇ ਆ ਕਿ ਅਸਲ ਦੇ ਵਿੱਚ ਇਹ ਜੈਨੋਸਾਈਡ ਆ। ਪੋਪ ਫਰਾਂਸਿਸ ਨੇ ਹੁਣ ਇਹ ਕਿਹਾ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾਣੀ ਚਾਹੀਦੀ। ਸੁਜੈਸਟ ਕੀਤਾ ਉਹਨਾਂ ਨੇ ਕਿ ਪਹਿਲਾਂ ਇਹ ਪਤਾ ਕਰੋ ਕਿ ਜੋ ਕੁਝ ਇਜ਼ਰਾਈਲ ਨੇ ਗਾਜ਼ਾ ਦੇ ਵਿੱਚ ਕੀਤਾ, ਕੀ ਉਹਨੂੰ ਜੈਨੋਸਾਈਡ ਕਿਹਾ ਜਾ ਸਕਦਾ ਹੈ ਲੀਗਲ ਡੈਫੀਨੇਸ਼ਨ ਦੇ ਅਨੁਸਾਰ। ਸੋ ਹੁਣ ਜਿਹੜੇ ਨੇ ਉਹ ਇੱਕ ਡਿਸਕਸ਼ਨ ਇਸ ਮਾਮਲੇ ਦੇ ਉੱਤੇ ਜਿਹੜੀ ਹੋ ਗਈ ਹੈ। ਸਟੇਟਮੈਂਟ ਉਸ ਵੇਲੇ ਆਈ ਹੈ ਜਿਹੜੇ ਐਕਸਪਰਟਸ ਨੇ ਇੱਕ ਜਿਹੜੇ ਇਸ ਮਾਮਲੇ ਦੇ ਉੱਤੇ ਆਪਣੀ ਰਾਏ ਦੇ ਰਹੇ ਆ, ਕਿਉਂਕਿ ਨੰਬਰ ਮੌਤ ਬਹੁਤ ਲੋਕਾਂ ਦੀ ਹੋਈ ਹੈ ਇੱਥੇ। ਜਿਹੜਾ ਡੈਥ ਟੋਲ ਆ ਗਾਜ਼ਾ ਦੇ ਵਿੱਚ ਲਗਭਗ ਤਰਤਾਲੀ ਹਜ਼ਾਰ ਅੱਠ ਸੌ ਦੇ ਉੱਤੇ ਪਹੁੰਚ ਗਿਆ ਔਰ ਤਰਤਾਲੀ ਹਜ਼ਾਰ ਅੱਠ ਸੌ ਮਾਰੇ ਗਏ ਲੋਕਾਂ ਦੇ ਵਿੱਚੋਂ ਬਹੁਤ ਗਿਣਤੀ ਸਿਵਿਲੀਅਨ ਦੀ ਆ, ਜਿਹੜੀ ਗਾਜ਼ਾ ਦੀ ਮਿਨਿਸਟਰੀ ਆਫ ਹੈਲਥ ਆ ਜਿਹੜੀ ਉਹ ਰਿਪੋਰਟ ਦੇ ਰਹੀ ਹੈ। ਇਜ਼ਰਾਈਲ ਇਸ ਮਾਮਲੇ ਤੇ ਇਹ ਕਹਿ ਰਿਹਾ, ਵੈਟੀਕਨ ਦੇ ਵਿੱਚ ਜਿੱਥੇ ਪੋਪ ਫਰਾਂਸਿਸ ਬੈਠੇ ਆ, ਉੱਥੇ ਜਿਹੜੀ ਇਹਨਾਂ ਦੀ ਐਮਬੈਸੀ ਹੈ ਇਜ਼ਰਾਈਲ ਦੀ, ਉਹਨਾਂ ਨੇ ਡਿਫੈਂਡ ਕੀਤਾ ਆਪਣੇ ਐਕਸ਼ਨ ਨੂੰ। ਉਹ ਕਹਿੰਦੇ ਕਿ ਅਸੀਂ ਆਪਣਾ ਸੈਲਫ ਡਿਫੈਂਸ ਕਰ ਰਹੇ ਹਾਂ ਇਸ ਅਟੈਕ ਦੇ ਵਿੱਚ, ਤੇ ਉਹਨਾਂ ਨੇ ਕ੍ਰਿਟਿਸਾਈਜ਼ ਕੀਤਾ ਆ ਕਿ ਜਿਹੜੀ ਟਰਮ ਜੈਨੋਸਾਈਡ ਆ, ਇਹਨੂੰ ਨਾ ਵਰਤਿਆ ਕਰੇ ਵਰਤਿਆ ਜਾਵੇ, ਕਿਉਂਕਿ ਜੈਨੋਸਾਈਡ ਇਸ ਚੀਜ਼ ਨੂੰ ਪ੍ਰੋਪਰ ਡਿਸਕ੍ਰਾਈਬ ਨਹੀਂ ਕਰਦੀ। ਇਜ਼ਰਾਈਲ ਦੀ ਇਸ ਲੜਾਈ ਦੀ ਆਲੋਚਨਾ ਹੋ ਰਹੀ ਹੈ।
ਕੈਂਪੇਨਰਸ ਨੇ ਜਿਹੜੇ ਤੇ ਪੈਲਸਟੀਨੀਅਨ ਸਪੋਰਟਰਸ ਨੇ, ਉਹ ਇਜ਼ਰਾਈਲ ਦੀ ਇਸ ਜਿਹੜਾ ਇਸ ਕਿਸਮ ਦੀ ਲੜਾਈ ਆ, ਉਹਦਾ ਬਿਲਕੁਲ ਵਿਰੋਧ ਕਰ ਰਹੇ ਆ। ਜਿਹੜੀ ਯੂ ਐਨ ਦੀ ਆਪਣੀ ਫਾਈਂਡਿੰਗ ਆ, ਯੂ ਐਨ ਦੀ ਸਪੈਸ਼ਲ ਕਮੇਟੀ ਨੇ ਇਹ ਕਿਹਾ ਆ ਕਿ ਇਜ਼ਰਾਈਲ ਦਾ ਐਕਸ਼ਨ ਗਾਜ਼ਾ ਦੇ ਵਿੱਚ, ਮਤਲਬ ਜੋ ਕੁਝ ਇਜ਼ਰਾਈਲ ਨੇ ਗਾਜ਼ਾ ਦੇ ਵਿੱਚ ਕੀਤਾ ਆ, ਉਹ ਜਿਹੜਾ ਸਾਰਾ ਕੁਝ ਜੈਨੋਸਾਈਡ ਕਰੈਕਟਰਿਸਟਿਕ ਦੇ ਨਾਲ ਅਲਾਈਨ ਕਰਦਾ। ਅਰਥ ਕੀ ਆ ਕਿ ਇਹ ਸਾਰੀਆਂ ਉਹ ਗੱਲਾਂ ਨਜ਼ਰ ਆਉਂਦੀਆਂ ਜਿਹੜੀਆਂ ਇੱਕ ਜੈਨੋਸਾਈਡ ਦੇ ਵਿੱਚ ਹੁੰਦੀਆਂ ਕਿ ਜੇ ਇਸ ਕਿਸਮ ਦੇ ਉਹਨਾਂ ਨੇ ਜਿਹੜੇ ਹਥਿਆਰ ਵਰਤੇ ਆ ਇੱਥੇ, ਇਹਨੂੰ ਉਸ ਤਰੀਕੇ ਦੇ ਨਾਲ ਕੀਤਾ ਜਾ ਸਕਦਾ ਆ। ਸੋ ਜਿਹੜੇ ਸਾਊਥ ਅਫਰੀਕਾ ਜਿਹੜੇ ਸਪੋਰਟ ਕੀਤੀ ਜਾ ਰਹੀ ਹੈ ਇਹਨਾਂ ਦੇਸ਼ਾਂ ਦੁਆਰਾ, ਉਹਨਾਂ ਨੇ ਜੈਨੋਸਾਈਡ ਦਾ ਕੇਸ ਸਾਹਮਣੇ ਲਿਆਂਦਾ ਇਜ਼ਰਾਈਲ ਦੇ ਖਿਲਾਫ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਦੇ ਵਿੱਚ। International international court of justice ਦੇ ਵਿੱਚ ਇਹ ਕੇਸ ਕੀਤਾ ਗਿਆ, ਜਿਹਦੇ ਵਿੱਚੋਂ ਹੁਣ ਹਜੇ ਉਹਦਾ ਮਤਲਬ ਪਤਾ ਨਹੀਂ, ਉਹਨਾਂ ਨੇ ਦੱਸਿਆ ਨਹੀਂ ਵੀ ਕੀ ਕਰਨਾ ਹੈ, ਪਰ ਇਹ ਫੈਸਲਾ ਕਰੂਗਾ ਵੀ ਕੀ ਇਹਨੂੰ ਨਸਲਕੁਸ਼ੀ ਜਾਂ ਜੈਨੋਸਾਈਡ ਕਿਹਾ ਜਾ ਸਕਦਾ ਜਾਂ ਨਹੀਂ। ਪੋਪ ਫਰਾਂਸਿਸ ਨੇ ਆਲੋਚਨਾ ਕੀਤੀ ਹੈ ਜਿਹੜੇ ਸਿਵਿਲੀਅਨ ਮਾਰੇ ਜਾ ਰਹੇ ਆ। ਪੋਪ ਨੇ ਪਹਿਲਾਂ ਵੀ ਇਸ ਚੀਜ਼ ਨੂੰ ਕੰਡੈਮ ਕੀਤਾ ਕੀ ਕੀਤਾ ਸੀ ਕਿ ਜਿਹੜੇ ਪੈਲਸਟੀਨੀਅਨ ਬੱਚੇ ਨੇ ਤੇ ਜਿਹੜੀ ਉਹਨਾਂ ਨੇ ਜਿਹੜੀ ਇਜ਼ਰਾਈਲ ਦੀ ਏਅਰ ਸਟ੍ਰਾਈਕ ਆ ਲੈਬਨਾਨ ਦੇ ਉੱਤੇ, ਉਸ ਚੀਜ਼ ਦੀ ਪਹਿਲਾਂ ਵੀ ਇਹ ਆਲੋਚਨਾ ਕਰ ਚੁੱਕੇ ਆ। ਹੁਣ ਇਸ ਚੀਜ਼ ਦੇ ਉੱਤੇ ਇੱਕ ਵਾਰੀ ਫੇਰ ਚਰਚਾ ਸ਼ੁਰੂ ਹੋ ਗਈ ਆ ਕਿ ਇਸ ਚੀਜ਼ ਨੂੰ ਕੀ ਜੈਨੋਸਾਈਡ ਕਿਹਾ ਜਾਵੇ, ਨਾ ਕਿਹਾ ਜਾਵੇ। ਪੋਪ ਦਾ ਇਹਦੇ ਵਿੱਚ ਇਸ ਤਰ੍ਹਾਂ ਦੀ ਮੰਗ ਕਰਨਾ ਆਪਣੇ ਆਪ ਦੇ ਵਿੱਚ ਬਹੁਤ ਸਾਰੇ ਸਵਾਲ ਪੈਦਾ ਕਰਦਾ। ਆਉਣ ਵਾਲੇ ਸਮੇਂ ਦੇ ਵਿੱਚ ਇਸ ਲੜਾਈ ਦੇ ਵਿੱਚ ਇੱਕ ਟੁੱਕ ਫੈਸਲਾ ਜਿਹੜਾ ਜ਼ਰੂਰ ਹੋਊਗਾ ਕਿ ਇਹ ਜੈਨੋਸਾਈਡ ਕੁਆਲੀਫਾਈ ਕਰਦਾ ਜਾਂ ਨਹੀਂ। ਅਗਲੀ ਖਬਰ America ਦੇ ਵਿੱਚ ਆ। America ਦੇ ਵਿੱਚ ਇੱਕ ਥੋੜ੍ਹੇ ਦਿਨ ਪਹਿਲਾਂ ਸਮੱਸਿਆ ਆਈ ਹੈ ਤੇ ਉਸ ਸੰਬੰਧ ਦੇ ਵਿੱਚ ਲੋਕਾਂ ਨੂੰ ਅਪਡੇਟ ਵੀ ਕੀਤਾ ਗਿਆ ਹੈ। America ਦੇ ਵਿੱਚ ਜਿਹੜੀਆਂ ਕੈਰਟਸ ਨੇ, ਜਿਹੜੀਆਂ ਗਾਜਰਾਂ ਨੇ, ਉਹਨਾਂ ਦੇ ਨਾਲ ਸੰਬੰਧਿਤ ਇੱਕ ਇਨਫੈਕਸ਼ਨ ਜਿਹੜੀ ਫੈਲਣ ਦਾ ਡਰ ਹੋਇਆ। America ਦੇ ਵਿੱਚ ਈ ਕੋਲਾਈ ਇਨਫੈਕਸ਼ਨ ਗਾਜਰਾਂ ਦੇ ਥਰੂ ਕਈ ਸਟੇਟਾਂ ਦੇ ਵਿੱਚ ਫੈਲ ਚੁੱਕੀ ਹੈ। ਸਰਕਾਰ ਨੇ ਵਾਰਨਿੰਗ ਦਿੱਤੀ ਆ ਵੀ ਜਿੱਥੇ ਕਿਤੇ ਵੀ ਇਸ ਕਿਸਮ ਦੀਆਂ ਕੈਰਟਸ ਹੈਗੀਆਂ, ਉਹਨਾਂ ਨੂੰ ਡਿਸਟਰੋਏ ਕਰ ਦਿੱਤਾ ਜਾਵੇ, ਰੀਕਾਲ ਕਰ ਦਿੱਤਾ ਗਿਆ, ਕਿਉਂਕਿ ਈ ਕੋਲਾਈ ਬੈਕਟੀਰੀਆ ਦੇ ਨਾਲ ਇਨਫੈਕਸ਼ਨ ਹੋ ਸਕਦੀ ਆ। ਇਸ ਈ ਕੋਲਾਈ ਦੇ ਨਾਲ ਜਿਹੜੀ ਆਊਟਬ੍ਰੇਕ ਆ, ਇਹਦੇ ਉਨਤਾਲੀ ਕੇਸ ਹੁਣ ਤੱਕ America ਦੀਆਂ ਅਠਾਰਾਂ ਸਟੇਟਾਂ ਦੇ ਵਿੱਚ ਸਾਹਮਣੇ ਆ ਚੁੱਕੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਮੌਤ ਹੋ ਚੁੱਕੀ ਆ ਤੇ ਪੰਦਰਾਂ ਜਣੇ ਹਸਪਤਾਲ ਦੇ ਵਿੱਚ ਨੇ। ਈ ਕੋਲਾਈ ਇਨਫੈਕਸ਼ਨ ਕੋਈ ਏਡੀ ਵੱਡੀ ਇਨਫੈਕਸ਼ਨ ਨਹੀਂ ਹੁੰਦੀ, ਪਰ ਫਿਰ ਵੀ ਜਿਸ ਤਰੀਕੇ ਦੇ ਨਾਲ ਇੱਕ ਮੌਤ ਹੋਈ ਆ ਤੇ ਉਨਤਾਲੀ ਕੇਸ ਸਾਹਮਣੇ ਆਏ ਆ, ਇਹਦੇ ਨਾਲ ਖਤਰਾ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਬਿਮਾਰੀ America ਦੇ ਬਾਕੀ ਹਿੱਸਿਆਂ ਦੇ ਵਿੱਚ ਵੀ ਫੈਲ ਸਕਦੀ ਹੈ। ਜਿਹੜੇ ਪਪੂਲਰ ਬ੍ਰਾਂਡਸ ਨੇ, ਜਿਸ ਤਰ੍ਹਾਂ ਜੋਸ ਦਾ ਬ੍ਰਾਂਡ ਆ, ਤਿੰਨ ਸੌ ਪੈਂਹਠ ਆ, ਵੈਕਮਨਸ ਆ ਜਾਂ ਬਨੀ ਲਵ ਆ, ਇਹ ਸਾਰੇ ਬ੍ਰਾਂਡ ਰੀਕਾਲ ਕੀਤੇ ਗਏ ਆ ਕੈਰਟਸ ਦੇ। ਕੈਰਟ ਦੀਆਂ ਜਿਹੜੀਆਂ ਟਾਈਪਸ ਨੇ, ਜਿਨ੍ਹਾਂ ਦੇ ਵਿੱਚ ਉਹ ਕੈਰਟਸ ਜਿਹੜੀਆਂ ਅਗਸਤ ਚੌਦਾਂ ਤੋਂ ਲੈ ਕੇ ਤੇਈ ਅਕਤੂਬਰ ਤੱਕ ਵੇਚੀਆਂ ਗਈਆਂ ਤੇ ਬੇਬੀ ਕੈਰਟਸ ਜਿਨ੍ਹਾਂ ਦੀ ਜਿਹੜੀ ਉਹਨਾਂ ਦੇ ਉੱਤੇ ਡੇਟ ਲਿਖੀ ਆ, best if used by date ਸਤੰਬਰ ਗਿਆਰਾਂ ਤੋਂ ਲੈ ਕੇ ਨਵੰਬਰ ਬਾਰਾਂ ਦੇ ਵਿਚਕਾਰ ਵਿਚਕਾਰ ਆ। ਜਿਹੜੀ best if used by date ਸਤੰਬਰ ਗਿਆਰਾਂ ਤੋਂ ਲੈ ਕੇ ਨਵੰਬਰ ਬਾਰਾਂ ਦੇ ਵਿਚਕਾਰ ਵਿਚਕਾਰ, ਤੇ ਜਿਹੜੀਆਂ ਵੇਚੀਆਂ ਗਈਆਂ ਜਿਹੜੀਆਂ ਕੈਰਟਸ ਆ ਚੌਦਾਂ ਅਗਸਤ ਤੋਂ ਲੈ ਕੇ ਤੇਈ ਅਕਤੂਬਰ ਦੇ ਵਿਚਕਾਰ ਵਿਚਕਾਰ, ਇਹਨਾਂ ਸਾਰਿਆਂ ਨੂੰ ਡਿਸਟਰੋਏ ਕਰ ਦਿੱਤਾ ਜਾਵੇ। ਸੀ ਡੀ ਸੀ ਦੀ ਇੱਕ ਖਾਸ ਵਾਰਨਿੰਗ ਆਈ ਹੈ। ਇਹ ਸੀ ਡੀ ਸੀ ਨੇ ਲੋਕਾਂ ਨੂੰ ਅਰਜ਼ ਕੀਤਾ ਆ ਕਿ ਆਪਣੇ ਘਰਾਂ ਦੇ ਵਿੱਚ ਇਹਨਾਂ ਕੈਰਟਸ ਦੇ ਜਿਹੜੀ ਇਹਨਾਂ ਨੂੰ ਚੈੱਕ ਕਰੋ, ਕਿਹੜੀਆਂ ਸੀ, ਤੁਸੀਂ ਕਿੱਥੋਂ ਬਾਏ ਕੀਤੀਆਂ ਤੇ ਇਹਨਾਂ ਦੀ ਡੇਟ ਕੀ ਆ। ਜੇ ਇਹਨਾਂ ਦੁਆਰਾ ਦੱਸੀ ਗਈਆਂ ਜਿਹੜੀਆਂ ਕੈਰਟਸ ਦੇ ਨਾਲ ਅਲਾਈਨ ਕਰਦੀ, ਉਹਨਾਂ ਨੂੰ ਡਿਸਪੋਜ਼ ਆਫ ਕਰ ਦਿੱਤਾ ਜਾਵੇ। ਜਿਹੜੇ ਕੰਜ਼ਿਊਮਰਸ ਨੇ, ਉਹਨਾਂ ਨੂੰ ਇਹ ਵੀ ਕਿਹਾ ਗਿਆ ਆ ਕਿ ਜਿੱਥੇ ਉਹਨਾਂ ਨੇ ਭਾਂਡੇ ਰੱਖੇ ਜਾਂ ਜਿਹੜੇ ਉਹ ਜਿੱਥੇ ਵੀ ਉਹ ਜਗ੍ਹਾ ਸੀਗੀ, ਉਹਨਾਂ ਨੂੰ ਉਹਨਾਂ ਨੂੰ ਵੀ ਟੱਚ ਨਾ ਕਰੋ। ਉਹਨਾਂ ਜਿੱਥੇ ਕੈਰਟਸ ਸੀਗੀਆਂ, ਉਹਨਾਂ ਨੂੰ ਉਹ ਜਿਹੜਾ ਹੌਟ ਸੋਪੀ ਵਾਟਰ ਸਪਰੇਅ ਦੇ ਨਾਲ ਡਿਸਇਨਫੈਕਟ ਕੀਤਾ ਜਾਵੇ, ਉਹਨਾਂ ਨੂੰ ਉੱਥੋਂ ਚੰਗੀ ਤਰ੍ਹਾਂ ਸਾਫ਼ ਕੀਤਾ ਜਾਵੇ। ਈ ਕੋਲਾਈ ਕੀ ਹੁੰਦਾ ਆ? ਈ ਕੋਲਾਈ, ਐਸਚਰੀਚੀਆ ਕੋਲਾਈ ਇੱਕ ਬੈਕਟੀਰੀਆ ਆ, ਜਿਹਦੇ ਨਾਲ ਇਹ ਇਨਫੈਕਸ਼ਨ ਹੁੰਦੀ ਆ, ਪੋਇਜ਼ਨਿੰਗ ਹੁੰਦੀ ਆ। ਇਹਦੇ ਵਿੱਚ ਹੁੰਦਾ ਇਹ ਆ ਵੀ ਇੱਕ ਤਾਂ ਡੀਹਾਈਡਰੇਸ਼ਨ ਹੋ ਜਾਂਦੀ ਆ, ਡਾਇਰੀਆ ਹੋ ਜਾਂਦਾ, ਲੂਜ਼ ਮੋਸ਼ਨ, ਡਾਇਰੀਆ ਤੇ ਉਹ ਵੀ bloody urea, bloody diarrhoea, blood ਆਉਣ ਲੱਗ ਪੈਂਦਾ ਉਹਦੇ ਵਿੱਚ, ਜਿਹੜੇ ਆ ਢਿੱਡ ਦੁਖਦਾ, ਸਟਮਕ ਦੇ ਵਿੱਚ ਕ੍ਰੈਂਪਸ ਹੁੰਦੀਆਂ, ਬੁਖਾਰ ਚੜ੍ਹ ਜਾਂਦਾ ਆ, ਜਾਂ ਕਈ ਕਿਸਮ ਦੇ ਵਿੱਚ ਜਿਹੜੀ ਕੁਛ ਰੇਅਰ ਕੇਸਿਸ ਨੇ, ਕੁਛ ਦੇ ਵਿੱਚ ਜਿਹੜੀਆਂ ਕਿਡਨੀਜ਼ ਦੇ ਇਸ਼ੂ ਵੀ ਇਹਦੇ ਨਾਲ ਆ ਸਕਦੇ ਆ। ਇਸ ਕਰਕੇ ਹੈ ਤਾਂ ਇਨਫੈਕਸ਼ਨ, ਪਰ ਜ਼ਿਆਦਾ ਖਤਰਨਾਕ ਹੋ ਸਕਦੀ ਹੈ। ਜਿਹੜੇ ਕੁਛ ਸਵੀਅਰ ਕੇਸਿਸ ਨੇ, ਪਾਰਟਿਕੂਲਰਲੀ ਬੱਚਿਆਂ ਦੇ ਵਿੱਚ, ਤੇ ਉਹ ਬੱਚੇ ਜਿਨ੍ਹਾਂ ਦੀ ਉਮਰ ਪੰਜ ਸਾਲ ਤੋਂ ਥੱਲੇ ਆ ਜਾਂ ਜਿਹੜੇ ਬਜ਼ੁਰਗ ਨੇ, ਜਿਹੜੇ ਜ਼ਿਆਦਾ ਉਮਰ ਦੇ ਨੇ, ਉਹਨਾਂ ਦੇ ਵਿੱਚ ਜਿਹੜੇ ਕਿਡਨੀ ਫੇਲੂਅਰ ਦੇ ਇਸ਼ੂ ਵੀ ਇਸ਼ੂ ਵੀ ਕੁਛ ਨੋਟ ਕੀਤੇ ਗਏ ਆ ਤੇ ਉਹਨਾਂ ਨੂੰ ਇਮੀਡੀਏਟ ਮੈਡੀਕਲ ਕੇਅਰ ਦੀ ਲੋੜ ਪੈਂਦੀ ਹੈ। ਇਸ ਕਰਕੇ ਇਹਨਾਂ ਗਾਜਰਾਂ ਦੀ ਵਰਤੋਂ ਨਾ ਕੀਤੀ ਜਾਵੇ। ਜਿਹੜੇ ਐਮਰਜੈਂਸੀ ਸਾਈਨਸ ਨੇ, ਜਿੱਥੇ ਤੁਸੀਂ ਦੇਖਣਾ ਆ, ਉਹ ਸਿੰਪਟਮ ਸਿੱਧਾ ਆ ਕਿ ਜੇ ਬੁਖਾਰ ਬਹੁਤ ਤੇਜ਼ ਚੜ੍ਹਿਆ ਆ ਤੇ ਜਿਹੜਾ ਬਲੱਡੀ ਡਾਇਰੀਆ ਆ, ਤੁਹਾਨੂੰ ਬਲੱਡ ਆ ਰਿਹਾ ਸਟੂਲ ਦੇ ਵਿੱਚ, ਬਹੁਤ ਜ਼ਿਆਦਾ ਵੋਮਿਟਿੰਗ ਹੋ ਰਹੀ ਆ, ਜਿਹੜੇ ਡੀਹਾਈਡਰੇਸ਼ਨ ਦੇ ਜਿੰਨੇ ਵੀ ਸਾਈਨਸ ਨੇ। ਸੋ ਸੀਡੀਸੀ ਨੇ ਖਾਸ ਤੌਰ ਦੇ ਉੱਤੇ ਐਮਫਸਾਈਜ਼ ਕੀਤਾ ਆ ਕਿ ਖਾਸ ਧਿਆਨ ਇਸ ਗੱਲ ਦਾ ਜਿਹੜਾ ਰੱਖਿਆ ਜਾਵੇ ਤਾਂ ਕਿ ਇਸ ਬਿਮਾਰੀ ਤੋਂ ਬਚਿਆ ਜਾ ਸਕੇ, ਜਿਹੜੀ ਇਸ ਵੇਲੇ ਗਾਜਰਾਂ ਦੇ ਨਾਲ America ਦੀਆਂ ਅਠਾਰਾਂ ਸਟੇਟਾਂ ਦੇ ਵਿੱਚ ਫੈਲ ਚੁੱਕੀ ਹੈ। ਅਗਲੀ ਗੱਲਬਾਤ, ਸਪਿਰਿਟ ਏਅਰਲਾਈਨ ਨੇ ਚੈਪਟਰ ਜਿਹੜੀ ਇਲੈਵਨ ਬੈਂਕਰਪਸੀ ਆ, ਉਹ ਫਾਈਲ ਕੀਤੀ ਆ ਆਪਣੀ ਜਿਹੜੀ ਇੱਕ ਪੁਆਇੰਟ ਛੇ ਬਿਲੀਅਨ ਦੇ ਡੈਟ ਨੂੰ ਰੀਸਟਰਕਚਰ ਕਰਨ ਦੇ ਵਿੱਚ। ਬਹੁਤ ਸਾਰੀਆਂ ਏਅਰਲਾਈਨ ਪਿਛਲੇ ਸਮੇਂ ਦੇ ਵਿੱਚ ਘਾਟੇ ਦੇ ਵਿੱਚ ਗਈਆਂ।
ਜਿਹੜੀ ਏਅਰਲਾਈਨ ਘਾਟੇ ਦੇ ਵਿੱਚ ਜਾਂਦੀ ਹੈ, ਫਿਰ ਕੀ ਕਰਦੀ ਆ? ਦੂਜੀ ਕਿਸੇ ਏਅਰਲਾਈਨ ਦੇ ਨਾਲ ਰਲਣ ਦੀ ਕੋਸ਼ਿਸ਼ ਕਰਦੀ ਵੀ ਜਾਂ ਤਾਂ ਤੁਸੀਂ ਸਾਨੂੰ ਲੈ ਲਓ ਜਾਂ ਅਸੀਂ ਤੁਹਾਨੂੰ ਖਰੀਦ ਲੈਂਦੇ ਹਾਂ। ਕਿਸੇ ਤਰ੍ਹਾਂ ਮਰਜਰ ਹੋ ਜਾਵੇ, ਐਕੁਜੀਸ਼ਨਸ ਹੋ ਜਾਣ ਤੇ ਉਹਦੇ ਨਾਲ ਕੰਪਨੀਆਂ ਕਿਸੇ ਨਾ ਕਿਸੇ ਤਰ੍ਹਾਂ ਆਪਣੇ ਘਾਟੇ ਨੂੰ ਪੂਰਾ ਕਰ ਲੈਂਦੀਆਂ। ਜਿਹੜੀ ਸਪਿਰਿਟ ਏਅਰਲਾਈਨ ਆ, ਇਹਨਾਂ ਨੇ ਹੁਣ ਜਿਹੜੀ ਬੈਂਕਰਪਸੀ ਫਾਈਲ ਕੀਤੀ ਆ, ਉਹਦੇ ਵਿੱਚ ਇਹਨਾਂ ਨੇ ਕੋਸ਼ਿਸ਼ ਕੀਤੀ ਆ ਕਿ ਜਿਹੜਾ ਇਹਨਾਂ ਨੂੰ ਇੱਕ ਪੁਆਇੰਟ ਛੇ ਮਿਲੀਅਨ ਡਾਲਰ ਦਾ that ਆ ਇਹਨਾਂ ਦੇ ਉੱਤੇ, ਉਹਨੂੰ ਕਿਸੇ ਤਰ੍ਹਾਂ ਰੀਸਟਰਕਚਰ ਕੀਤਾ ਜਾ ਸਕੇ। ਸੋ ਇਹਦੇ ਇਹਦੇ ਜਿਹੜੇ ਉਹਨਾਂ ਨੇ ਜਿਹੜੀ ਏਅਰਲਾਈਨ ਆ, ਇਹ ਵੀ ਉਹਨਾਂ ਨੇ ਕਿਹਾ ਕਿ ਸਾਡੇ ਆਪਰੇਸ਼ਨਸ ਆਪਰੇਸ਼ਨਸ ਚੱਲਦੇ ਰਹਿਣਗੇ, ਜਿਹੜੀਆਂ ਫਲਾਈਟਾਂ ਆ ਉਹ ਨਾਰਮਲ ਰਹਿਣਗੀਆਂ ਇਹ ਇਸ ਬੈਂਕਰਪਸੀ ਦੇ ਟਾਈਮ ਦੇ ਵਿੱਚ, ਤੇ ਜਿਹਦੇ ਨਾਲ ਜਿਹੜਾ ਪ੍ਰੋਸੈਸ ਆ ਉਹ ਲਗਭਗ ਅਗਲੇ ਸਾਲ ਦੇ ਸ਼ੁਰੂ ਤੱਕ, ਜਾਣੀ ਵੀਹ ਸੌ ਪੱਚੀ ਦੇ ਸ਼ੁਰੂ ਤੱਕ ਬੈਂਕਰਪਸੀ ਦਾ ਜਿਹੜਾ ਪ੍ਰੋਸੈਸ ਆ ਉਹ ਕੰਪਲੀਟ ਹੋਊਗਾ। ਸਪਿਰਿਟ ਨੇ ਵੀ ਪਿਛਲੇ ਸਮੇਂ ਦੇ ਵਿੱਚ ਕੋਸ਼ਿਸ਼ ਕੀਤੀ ਸੀ ਕਿ ਜੈਟ ਬਲੂ ਜਾਂ ਫਰੰਟੀਅਰ ਦੇ ਨਾਲ ਮਰਜ ਹੋ ਜਾ ਜਾਵੇ ਤਾਂ ਬਚਾਅ ਹੋ ਸਕਦਾ ਸੀ, ਪਰ ਉਹ ਇਹਨਾਂ ਦੀਆਂ ਜਿਹੜੀਆਂ ਕੋਸ਼ਿਸ਼ਾਂ ਸੀ ਉਹ ਫੇਲ ਹੋ ਗਈਆਂ। ਇੱਕ ਜੱਜ ਨੇ ਇਹ ਜੈਟ ਬਲੂ ਡੀਲ ਨੂੰ ਕਈ ਮੁੱਦਿਆਂ ਕਰਕੇ ਜਾਂ ਟਿਕਟ ਪ੍ਰਾਈਸ ਦੇ ਮੁੱਦੇ ਦੇ ਉੱਤੇ ਇਹ ਮਰਜਰ ਨੂੰ ਅਲਾਉ ਨਹੀਂ ਕੀਤਾ। ਹੁਣ ਡੈਟ ਉਹਨਾਂ ਦੇ ਉੱਤੇ ਹੈਗਾ, ਕਰਜ਼ਾ ਉਹਨਾਂ ਦੇ ਉੱਤੇ ਹੈਗਾ, ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਰੀਸਟਰਕਚਰ ਕਰਨਾ, ਪਿਛਲਾ ਪੇ ਕਰਕੇ ਕਿਸੇ ਹੋਰ ਤੋਂ ਕੁਛ ਇੱਦਾਂ ਕੁਆਲੀਫਾਈ ਕਰਕੇ। ਹੁਣ ਜਿਹੜੀ ਇਹਨਾਂ ਦੀ ਸਪਿਰਿਟ ਦੀ ਪਲਾਨ ਆ, ਉਹਦੇ ਵਿੱਚ ਇਹ ਆ ਕਿ ਜਿਹੜਾ ਬੌਂਡ ਹੋਲਡਰਸ ਨੂੰ ਐਕਸਚੇਂਜ ਕਰਨਾ ਉਹਨਾਂ ਦਾ ਬੌਂਡ ਹੋਲਡਰਸ ਦਾ ਸੱਤ ਸੌ ਪਚਾਨਵੇਂ ਮਿਲੀਅਨ ਡਾਲਰ ਨੂੰ ਜਿਹੜੀ ਉਹਦੇ ਵਿੱਚ ਨੋਟਸ ਫॉर ਐਕੁਇਟੀ ਤੇ ਫਿਰ ਜਿਹੜਾ ਆ ਉਹਨੂੰ ਦੁਬਾਰਾ ਅੱਠ ਸੌ ਚਾਲੀ ਮਿਲੀਅਨ ਡਾਲਰ ਇਸ਼ੂ ਕਰਨਾ ਨਵੇਂ ਸਿਕਿਉਰ ਨੋਟਸ ਦੇ ਵਿੱਚ। ਸੋ ਇਹ ਉਹਨਾਂ ਦਾ ਬੇਸਿਕਲੀ ਰੀਸਟਰਕਚਰ ਕਰਨ ਦਾ ਜਿਹੜਾ ਪਲਾਨ ਆ ਕਿ ਜਿਹੜੇ ਬੌਂਡ ਹੋਲਡਰਸ ਨੇ ਉਹਨਾਂ ਦਾ ਸੱਤ ਸੌ ਪਚਾਨਵੇਂ ਮਿਲੀਅਨ ਡਾਲਰ ਜਿਹੜੇ ਨੋਟਸ ਦਾ ਆ ਉਹਨੂੰ ਐਕਸਚੇਂਜ ਕਰਨਾ ਅੱਠ ਸੌ ਚਾਲੀ ਮਿਲੀਅਨ ਡਾਲਰ ਦੇ ਨਵੇਂ ਸਿਕਿਉਰਡ ਨੋਟਸ ਦੇ ਨਾਲ। ਸੋ ਹੁਣ ਇਹ ਸਾਰੇ ਕੁਝ ਦੇ ਵਿੱਚ ਅੱਸੀ ਪਰਸੈਂਟ ਸਪਿਰਿਟ ਦੇ ਜਿਹੜੇ ਕ੍ਰੈਡੀਟਰਸ ਨੇ ਉਹ ਇਸ ਰੀਸਟਰਕਚਰਿੰਗ ਨੂੰ ਬੈਕ ਕਰਦੇ ਆ, ਮਤਲਬ ਉਹ ਇਹਦੇ ਪਿੱਛੇ ਇਹਨੂੰ ਇਹਦੇ ਇਹਦੇ ਲਈ ਮਤਲਬ ਠੀਕ ਮੰਨਦੇ ਆ ਇਹਨੂੰ। ਸੋ ਹੁਣ ਜਿਹੜੀ ਇਹ ਸਪਿਰਿਟ ਏਅਰਲਾਈਨ ਹੈ, ਇਹ ਦੁਬਾਰਾ ਸਾਰਾ ਕੁਝ ਆਪਣਾ ਕਰੂਗੀ। ਕੋਵਿਡ ਤੋਂ ਬਾਅਦ ਬਹੁਤ ਚੈਲੰਜ ਆਏ ਆ, ਕੰਪੀਟੀਸ਼ਨ ਵੱਧ ਗਿਆ, ਜਿਹੜਾ ਗਰਾਊਂਡਡ ਪਲੇਨਸ ਦਾ ਇੰਜਨ ਡਿਫੈਕਟਸ ਆ ਗਏ ਇਹਨਾਂ ਦੇ ਵਿੱਚ, ਜਿਹੜੀ ਏਅਰਲਾਈਨ ਦੀ ਕਪੈਸਿਟੀ ਤੋਂ ਜ਼ਿਆਦਾ ਇਹ ਸਾਰਾ ਕੁਝ ਹਰਟ ਹੋਇਆ, ਉਹਦਾ ਅਸਰ ਵੀ ਬਹੁਤ ਲੰਬਾ ਸਮਾਂ ਇਹਨਾਂ ਦੇ ਉੱਤੇ ਰਿਹਾ। ਜਿਹੜਾ ਬਿਜ਼ਨਸ ਮਾਡਲ ਦਾ ਇਸ਼ੂ ਆ ਗਿਆ, ਸਪਿਰਿਟ ਦਾ ਜਿਹੜਾ ਲੋ ਕਾਸਟ ਮਾਡਲ ਸੀਗਾ ਉਹ ਅਸਲ ਦੇ ਵਿੱਚ ਐਕਸਟਰਾ ਫੀਸ ਦੇ ਉੱਤੇ ਰਿਲਾਈ ਕਰਦਾ ਸੀ। ਜਿਹੜੀ ਜਿਹੜੀ ਡਿਮਾਂਡ ਆ ਸ਼ਿਫਟ ਹੋ ਗਈ ਸੀਗੀ ਜ਼ਿਆਦਾ ਪ੍ਰੀਮੀਅਮ ਟਰੈਵਲ ਆਪਸ਼ਨਸ ਦੇ ਲਈ। ਜਿਹੜੀ ਇਹ ਜਿਹੜੀਆਂ ਲੋ ਫੇਅਰ ਏਅਰਲਾਈਨ ਸੀਗੀਆਂ, ਜਿੱਦਾਂ ਸਪਿਰਿਟ ਸੀਗੀਆਂ, ਕਿ ਤੁਸੀਂ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣਾ, ਉਹਦਾ ਫੇਅਰ ਬਹੁਤ ਘੱਟ ਸੀ, ਮੰਨ ਲਓ ਵੀਹ ਡਾਲਰ ਜਾਂ ਤੀਹ ਡਾਲਰ। ਪਰ ਜੇ ਤੁਸੀਂ ਜੇ ਵੀਹ ਡਾਲਰ ਦੀ ਟਿਕਟ ਆ, ਜੇ ਉਹਦੇ ਨਾਲ ਤੁਸੀਂ ਲਗੇਜ ਲੈ ਕੇ ਜਾ ਰਹੇ ਹੋ ਇੱਕ, ਤੇ ਉਹਦੇ ਸੱਠ ਡਾਲਰ। ਜਿਹੜੀ ਇਹਨਾਂ ਦੀ ਸਾਰੀ ਦੀ ਸਾਰੀ ਖੇਡ ਸੀਗੀ, ਉਹ ਐਕਸਟਰਾ ਫੀਸ ਦੇ ਉੱਤੇ ਸੀਗੀ। ਉਹ ਮਾਡਲ ਵੀ ਕਿਸੇ ਨਾ ਕਿਸੇ ਤਰ੍ਹਾਂ ਕਾਮਯਾਬ ਨਹੀਂ ਹੋਇਆ ਤੇ ਹੁਣ ਅਲਟੀਮੇਟਲੀ ਇਹਨਾਂ ਨੇ ਬੈਂਕਰਪਸੀ ਫਾਈਲ ਕੀਤੀ ਹੈ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।